ਤੇ ਯੂਥ ਕਾਂਗਰਸ ਦੀ ਕਨਵੈਨਸ਼ਨ ਐ ਸਟੇਟ ਦੀ ਉਹਦੇ ਵਿੱਚ ਮੈਨੂੰ ਵੀ ਬੁਲਾਇਆ ਹੈ ਤੇ ਪਹਿਲੇ ਆਪਣੇ ਥੀ ਵਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ ਜਿਹੜੀ ਸਾਡੀ ਫਿਊਚਰ ਜਨਰੇਸ਼ਨ ਐ ਫਿਊਚਰ ਲੀਡਰਸ਼ਿਪ ਐ ਜਿਹੜੀ ਪਾਰਟੀ ਦੀ ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਹੀ ਗਏ ਆਂ ਤੋਂ ਆਪਣੇ ਸਾਰੇ ਵਿਊ ਸ਼ੇਅਰ ਕਰਾਂਗੇ ਆਉਣ ਵਾਲਾ ਪੰਜਾਬ ਦੇ ਪੋਲਿਟਿਕਲ ਹਾਲਾਤ ਕੀ ਨੇ ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਨਾ ਕੁਝ ਤੇ ਉਹਦੇ ਬਾਰੇ ਗੱਲ ਕਰਵਾਸੀ ਆਏ ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ ਨੇਪਾਲ ਪੁਛਨਾਸ਼ੂ ਫੈਮਿਲੀ ਮਿਲੋ ਕਿਉਂਕਿ ਜਿਵੇਂ 80 ਵਰਤਾ ਕੀਤਾ ਗਿਆ ਨਹੀਂ ਵੇਖੋ ਉਹਨਾਂ ਉਹਨਾਂ ਕੋ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ ਫਿਰ ਬੈਨ ਸਾਹਿਬ ਦੇ ਘਰ ਜਾਣਾ ਸਰ ਇਹ ਯੁਵਾਵਾਂ 'ਚ ਬੜੀ ਨਰਾਜ਼ਗੀ ਹੈਗੀ ਹੈ ਜਿਹੜੇ ਯੁਵਾ ਯੁਵਾ ਬੜੇ ਨਰਾਜ਼ ਨੇ ਪਹਿਲਾਂ ਜਿਹੜੇ ਇਲੈਕਸ਼ਨ ਵੀ ਹੋਏ ਨੇ ਯੂਥ ਕਾਂਗਰਸ ਦੇ ਉਹਦੇ ਵਿੱਚ ਅਵੀ ਵਰਮਾ ਵੀ ਅਕਸ਼ੇ ਸ਼ਰਮਾ ਵੀ ਤੁਹਾਨੂੰ ਮਿਲੇ ਸੀਗੇ ਕਿ ਵੀ ਜਿਹੜੀ ਫੈਮਿਲੀ ਪੋਲਿਟਿਕਸ ਹੈ ਉਹ ਹੁਣ ਵੀ ਯੁਵਾ ਦੇ ਵਿੱਚ ਵੀ ਹੁੰਦੀ ਹੈ ਗੱਲ ਇਸ ਤਰ੍ਹਾਂ ਹੈ ਸਾਰਿਆਂ ਦੇ ਵਿੱਚ ਡਾਕਟਰਾਂ ਦੇ ਮੁੰਡੇ ਡਾਕਟਰ ਨੇ ਇੰਜੀਨੀਅਰਾਂ ਦੇ ਇੰਜੀਨੀਅਰ ਨੇ ਸਿਆਸੀ ਬੰਦਿਆਂ ਦੇ ਸਿਆਸੀ ਨੇ ਦੁਨੀਆ ਭਰ ਦੇ ਵਿੱਚ ਨੇ ਜਿਹੜੀਆਂ 올ਡੇਸਟ ਡੈਮੋਕ੍ਰੇਸੀਜ਼ ਨੇ ਦੁਨੀਆ ਦੀਆਂ ਉਹਦੇ ਵਿੱਚ ਫੋਰਡ ਦਾ ਮੁੰਡਾ ਅੱਗੇ ਬਣ ਚੁੱਕਿਆ ਕੈਨੇਡੀਜ਼ ਕਿੰਨੇ ਸਿਆਸਤ 'ਚ ਰਹਿ ਚੁੱਕੇ ਬੁਸ਼ ਕਿੰਨੇ ਰਹਿ ਚੁੱਕੇ ਨੇ ਰੂਜ਼ਵਲਡਸ ਕਿੰਨੇ ਰਹਿ ਚੁੱਕੇ ਨੇ ਤੇ ਗੱਲ ਹੀ ਚੱਲ ੜੋ ਇਹਦੇ ਵਿੱਚ ਇਹ ਕੰਮ ਤੇ ਚੱਲਦਾ ਹੀ ਹੈ ਬਾਦਲ ਨੇ ਕਾਲ ਤਖਤ ਸਾਹਿਬ ਤੇ ਕਮਾਫੀ ਮੰਗੀ ਜਿਹੜੀ ਬਾਇਲ ਕੋ ਤੁਹਾਨੂੰ ਕੀ ਲੱਗਦਾ ਹੈ ਕਿ ਮਾਫੀ ਨਾ ਲੱਗਣੀ ਹੈ ਇਹ ਵੇਖੋ ਜੋ ਮੈਂ ਸਮਝਿਆ ਨਾ ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਸਦਰ ਅਖਾਲਤਖਰ ਸਾਹਿਬ ਦੀ ਦੂਜੀ ਗੱਲ ਇਹ ਕਿ ਸਾਰ ਬਾਦਲ ਵਡਿਆ ਦੇ ਸਰਗਵਾਸੀ ਸਾ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ ਉਹਦੇ ਤੇ ਜਾਣ ਬੁਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ ਅਜੇ ਤੱਕ ਜਸਟਿਸ ਨਹੀਂ ਮਿਲ ਸਕੀ ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ ਉਹਨੂੰ ਚਿੱਠੀ ਚ ਕੀ ਹੈ ਸਾਨੂੰ ਤੇ ਪਤਾ ਨਹੀਂ ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ ਮੈਂ ਸਮਝਨਾ ਕਿ ਇੰਨੇ ਵੱਡੇ ਪੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ ਇਹ ਤੇ ਜਸਦਾਰ ਕੱਲ ਤੱਕ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਵੇਗਾ ਇਸ ਕਿਸਮ ਦੀਆਂ ਪ੍ਰੈਕਟਿਸਿਜ਼ ਆਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਨਾਕਰ ਕਿਸਾਨਾਂ ਵਾਸਤੇ ਚਾਰੀਆ ਜੀ 라ਹੁਲ ગાંધી ਨੂੰ ਮਿਲਣ ਜਾ ਰਹੇ ਤੁਹਾਨੂੰ ਕੀ ਲੱਗਦਾ ਹੈ ਕਿ ਮੁੱਦਿਆਂ ਦੇ ਲੈ ਕੇ ਖੱਲੇ ਵੀ ਪਰੇਸ਼ਾਨ ਨੇ ਕਿਸਾਨ ਨੇ ਦੇਖੋ ਕਿਸਾਨਾਂ ਵਾਸਤੇ ਇੱਕ ਗੱਲ ਸਾਫ਼ ਤੌਰ ਸਮਝ ਲੋ ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਥੱਲੇ ਇਹ ਤੇ ਵੱਡੇ ਕਾਰਪੋਰੇਟ ਹਾਊਸਸ ਦੀ ਗਵਰਨਮੈਂਟ ਹੈ ਇਹਨਾਂ ਨੇ ਮੀਡੀਅਮ ਟਾਡੀ ਇੰਡਸਟਰੀ ਜਿਹੜੀ ਇਹ ਨਾ ਉਹਦਾ ਧਿਆਨ ਰੱਖਿਆ ਨਾ ਸਮਾਲ 스کیل ਦਾ ਰੱਖਿਆ ਨਾ ਦੁਕਾਨਦਾਰਾਂ ਦਾ ਰੱਖਿਆ ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ ਨਾ ਮਿਡਲ ਕਲਾਸ ਦਾ ਰੱਖਿਆ ਨਾ ਕਿਸਾਨਾ ਦਾ ਰੱਖਿਆ ਕਿਸਾਨਾਂ ਨੂੰ ਤੇ ਕੋਈ ਆਸ ਮੀਦੀ ਇਹਨਾਂ ਕੋ ਐ ਨਹੀਂ ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲੌਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ ਜਿਹੜਾ ਪਹਿਲਾ ਕਦਮ ਹੋਏਗਾ ਉਹਦੇ ਚ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏਗਾ ਹਾਂਜੀ ਸਰ ਕਾਨੂੰਨ ਉਸ ਤਰ੍ਹਾਂ ਕਿਹਾ ਜਾਂਦਾ ਹੈ ਆਏ ਦਿਨ ਘਟਨਾਵਾਂ ਵਾਪਰ ਜਾਂਦੀਆਂ ਨੇ ਦੇਖੋ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਅਸ ਹੀ ਹੈ ਨੀ ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ ਲੇਡੀ ਐਸਐਚਓ ਵੇਰਕੇ ਦੇ ਵਿੱਚ ਆ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੀਆਮ ਅਟੈਕ ਕਰਕੇ ਉਹਨੂੰ سنگੀਨ ਜ਼ਖਮੀ ਕਰ ਦਿੱਤਾ ਇਹਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ ਫਲੋਰ ਦੇ ਵਿੱਚ ਕਿਲੇ ਦੇ ਵਿੱਚ ਇਹ ਬੋਲ ਰਹੇ ਸਨ ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਡੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸਤਾ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿੰਿਸਟਰ ਹਾਊਸ ਛੱਡ ਕੇ ਜਾਣਾ ਪਿਆ ਮੈਂ ਭਗਵੰਤ ਮਾਨ ਜੀ ਨੂੰ رائے ਦਊਂਗਾ ਗੁਆਂਡੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 55 ਸਾਲ 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ ਪਿਛਲੇ 50 ਸਾਲਾਂ ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਅਸੀਨਾ ਸੀ ਇਹਨਾਂ ਨੇ ਉਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ ਐਂਟੀ ਇੰਡੀਆ ਜਿੰਨੀਆਂ ਲੋਬੀ ਸੀ ਉਹਨਾਂ ਨੂੰ ਉਥੇ ਪਨਪਨ ਨਹੀਂ ਸੀ ਦਿੱਤਾ ਤੇ ਘਟੋ ਘਟ ਜੇ ਫੋਰਨ ਪੋਲਿਸੀ ਦੀ ਸਮਝ ਹੈ ਨਹੀਂ ਤੇ ਭਗਵਾਨ ਤੋਂ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ ਤਾਨੂੰ ਜਾਣਕਾਰੀ ਹੁੰਦੀ ਨਹੀਂ ਤੂੰ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਦੇ ਟੱਪ ਕੇ ਨਾ ਜਾਣਾ ਪਏ ਮੈਨੂੰ ਇਹ ਇਹ ਨਜ਼ਰ ਆਉਂਦੀ ਹੈ ਮੱਕੀ ਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ ਜਦੋਂ ਕਿ ਦਾਵਾ ਕੀਤਾ ਸੀਗਾ ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ ਕਿਹਦੇ ਤੁਕੀ ਤੁਸੀਂ ਆਸ ਉਮੀਦ ਕਰਦੇ ਏਸ ਚੀਫ ਮਿਨਿਸਟਰ ਕੋ ਕੁ ਤੂੰ ਆਸ ਉਮੀਦ ਕਰ ਸਕਦੇ ਹੋ ਜਿਹੜਾ ਕਦੀ ਵੇਖੋ ਕਈ ਦਫਾ ਅਸੀਂ ਇਹ ਗੱਲ ਕਹੀ ਹੈ ਸਾਰੇ ਨਾਲ ਵੱਡੀ ਆਪੋਜੀਸ਼ਨ ਜੁਮਾਦ ਕਾਂਗਰਸ ਕਦੀ ਇਹਨੇ 올 ਪਾਰਟੀ ਮੀਟਿੰਗ ਨਹੀਂ ਬੁਲਾਈ ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕੇ ਮਾਰਿਆ ਜਾ ਰਿਹਾ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਸਾਡੇ ਐਜੂਕੇਸ਼ਨ ਦੇ ਪੈਸੇ ਰੋਕ ਕੇ ਨੇ ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕ ਕੇ ਨੇ ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ ਪ੍ਰਾਈਮ ਮਿੰਿਸਟਰ ਨੂੰ ਮਿਲਿਏ ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਬਟ ਭਗਵੰਤ ਮਾਨ ਦੇ ਏਜੰਡੇ ਤੇ ਗੱਲ ਹੈ ਨਹੀਂ ਇਹਦੇ ਏਜੰਡੇ ਤੇ ਇਹ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ 올림픽ਸ ਦੇ ਵਿੱਚ ਤੇ ਮੈਂ ਸਮਝਣਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ ਔਕਾਤ ਦੀ ਟੀਮ ਇਹ ਤੇ ਰਹਿ ਗਿਆ ਤੇ ਸੈਮੀਫਾਈਨਲ ਚ ਆ ਕੇ ਰਿਜ਼ਰਵੇਸ਼ਨ ਨੂੰ ਲੈ ਕੇ ਕੱਲ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੋ ਕਿੱਦਾਂ ਦੇਖ ਰਹੇ ਹੋ ਕੁਝ ਭਾਈਚਾਰੇ ਵਾਲੇ ਇਸ ਦਾ ਵਿਰੋਧ ਵੀ ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਦੇ ਤੇ ਆਪਣੀ ਟਿੱਪਣੀ ਕਰੇ ਜੀ ਆਪ ਨੂੰ ਸਿੱਖਾਪੁਰ ਦੇ ਚੇਅਰਮੈਨ ਨੇ ਸਿਫਾ ਦਿੱਤਾ ਤੁਹਾਨੂੰ ਕੀ ਲੱਗਦਾ ਹੈ ਜੀ 50 ਸਿੱਖਾਪੁਰ ਦੇ ਚੇਅਰਮੈਨ ਕੀ ਕਹਿੰਦਾ ਸਾਫ ਕਾ ਆਈਏ ਸਭ ਤੋਂ ਸਹੀ ਨਹੀਂ ਉਹ ਤਾਂ ਚੰਗਾ ਕੀਤਾ ਦਿੱਤਾ ਜੀ ਸੀ ਵਾਸ ਆਲਰੇਡੀ ਅ ਨਾਨ ਪੰਜਾਬੀ ਕੀ ਗੱਲ ਪੰਜਾਬ ਕੋਲ ਕੋਈ ਇਹੋ ਜਿਹਾ ਕਾਬਲ ਬੰਦੇ ਹੈ ਨਹੀਂ ਇੰਟੈਲੈਕਚੁਅਲ ਹੈ ਨਹੀਂ ਪ੍ਰੋਫੈਸਰ ਹੈ ਨਹੀਂ ਜਿਹਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਇਆ ਜਾਏ ਤੁਸੀਂ ਇੱਕ ਫਾਰੂ ਗੈਰ ਪੰਜਾਬੀ ਨੂੰ ਲਿਆ ਕੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਦੇ ਕਹਿੰਦੇ ਚੇਅਰਮੈਨ ਬਣਾਤੇ ਅੱਧੇ ਤੋਂ ਵੱਧ ਗੈਰ ਪੰਜਾਬੀ ਇੱਥੇ ਸਾਡੇ ਚੇਅਰਮੈਨ ਲੱਗੇ ਨੇ ਨਾ ਨੌਕਰੀਆਂ ਵਿੱਚ ਸਾਨੂੰ ਨੌਕਰੀ ਮਿਲ ਰਹੀ ਹੈ ਭਗਵੰਤ ਜੀ ਨੂੰ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਨੌਕਰੀਆਂ ਦੀ ਗੱਲ ਕਰ ਦਿਓ 80% ਨੌਕਰੀਆਂ ਜਿਹੜੀਆਂ ਪੰਜਾਬ 'ਚ ਥੋੜੀਆਂ ਮੋਟੀਆਂ ਝੂਠੀਆਂ ਸੱਚੀਆਂ ਵੀ ਦਿੱਤੀਆਂ ਨੇ ਉਹ ਸਾਰੇ ਬਾਹਰਲੇ ਸੂਬਿਆਂ ਦੇ ਲੋਕ ਲੈ ਗਏ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੇ ਉਹਦੀ ਗੱਲ ਕਰਨੀ ਚਾਹੀਦੀ ਫਲੋਰ ਆ ਕੇ ਚਾਰ ਪ੍ਰੋਜੈਕਟ ਹਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸਰ ਬੰਦ ਹੋ ਗਿਆ ਉਹ ਜ਼ਮੀਨਾਂ ਨਹੀਂ ਕੁਆਰ ਕਰ पाए ਕਿਤਾ ਦੇਖਦੇ ਹੋ ਬਹੁਤ ਨੁਕਸਾਨ ਟੋਟਲ ਲੰਘੈਲੀ ਹੈ ਭਗਵੰਤ ਜੀ ਕਿਉਂਕਿ ਤੁਸ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਪਿਛਲੇ ਤਕਰੀਬਨ 4 ਤੋਂ 5 ਮਹੀਨੇ ਵਿੱਚ ਇੱਕ ਵਾਰ ਆ ਸੁਣੋ ਇਧਰ ਕਾਕਾ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਨਹੀਂ ਤੇ ਜਿੰਨੇ ਵੀ ਇਸ ਤੋਂ ਪਹਿਲੇ ਤਜਰਬੇਕਾਰ ਚੀ ਮਿਸਟਰ ਰਹੇ ਨੇ ਹਰ ਹਫਤੇ ਕੈਬਨਟ ਦੀ ਮੀਟਿੰਗ ਹੋਣੀ ਚਾਹੀਦੀ ਫॉर ਦੀ ਲਾਸਟ 4 ਟੂ 5 ਮੰਥਸ ਦੇਰ ਹਸ ਨਾਟ ਬੀਨ ਇਵਨ ਅ ਸਿੰਗਲ ਕੈਬਨਟ ਮੀਟਿੰਗ ਜਿਹੜੇ ਬੰਦੇ ਨੇ ਕੈਬਨਟ ਦੀ ਮੀਟਿੰਗ ਨਹੀਂ ਬੁલાਣੀ ਉਥੇ ਸੂਬੇ ਚ ਕੀ ਹੋ ਰਿਹਾ ਕਹਿੰਦੇ ਜ਼ਿਲ੍ਹੇ ਚ ਜਾ ਕੇ ਕਰਾਂਗੇ ਵਕਤ ਤੇ ਇਨ ਜ਼ਿਲ੍ਹਿਆਂ ਤੇ ਫਿਰ ਜੋ ਕੁਝ ਕਰਨਾ ਹੈ ਉਹ ਤੁਹਾਨੂੰ ਨਜ਼ਰ ਆ ਹੀ ਰਿਹਾ ਹੈ ਬਾਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ